ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਦੇ ਵਿੱਚ wattan wali paggv ਦੱਸਦੇ ਹਾਂ ਕਿਵੇਂ ਬੰਨ੍ਹਣੀ ਆ। ਤੇ ਅੱਜ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਆਪਾਂ ਸਭ ਤੋਂ ਪਹਿਲਾਂ ਪਹਿਲਾ ਲੜ ਲਗਾਉਣੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਪਦੇ ਪੱਗ ਵਾਲੇ ਵੀਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਪੱਗ ਬੰਨ੍ਹਦੇ ਹੈਗੇ, ਤੇ ਜਿਹੜੇ ਸਿੱਖਣਾ ਚਾਹੁੰਦੇ ਆ ਉਹਨਾਂ ਨੂੰ ਵੀ ਸ਼ੇਅਰ ਕਰ ਦਿਓ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੱਦ 8-9 ਕੁ ਮਿੰਟਾਂ ਦੇ ਵਿੱਚ ਵਿੱਚ ਪੱਗ ਬੰਨ੍ਹ ਕੇ ਦਿਖਾਵਾਂਗੇ, ਠੀਕ ਹੈ। ਤੇ ਅੱਜ ਫਿਰ ਪਹਿਲਾ ਲੜ, ਪਹਿਲੇ ਲੜ ਦੇ ਵਿੱਚ ਆਪਾਂ ਲੜ ਦੇਖੋ ਪਿੱਛੋਂ ਰੱਖ ਲਿਆ ਤੇ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਹਲਕੇ ਹਲਕੇ ਜਿਹੇ ਵੱਟ ਪਾਉਣੇ ਆ। ਤੇ ਵੱਟ ਪਾਉਣ ਤੋਂ ਬਾਅਦ ਆਪਾਂ ਤੁਹਾਨੂੰ ਸਾਰੀ ਪੱਗ ਲਾਸਟ ਤੱਕ ਸ਼ੇਪ ਜ਼ਰੂਰ ਦੇਖਿਓ, ਠੀਕ ਆ। ਪੱਗ ਦੀ ਲਾਸਟ ਸ਼ੇਪ ਚੈੱਕ ਕਰਕੇ ਜਾਇਓ ਤੇ ਆਪਦੇ ਜਿਹੜੇ ਵੀਰ ਪੱਗ ਬੰਨ੍ਹਦੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖੋ ਪਹਿਲਾ ਲੜ ਆਪਾਂ ਪਿੱਛੋਂ ਵੀ ਜਿਹੜੇ ਹਲਕੇ ਹਲਕੇ ਵੱਟ ਆ ਉਹ ਆਪਾਂ ਬਾਹਰ ਕੱਢਾਂਗੇ, ਫੁੱਲ ਫ੍ਰੀ ਲੁੱਕ ਦੇਵਾਂਗੇ ਪੱਗ ਨੂੰ। ਤੇ ਜੇ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਪਹਿਲਾ ਲੜ ਆਪਣਾ ਲੱਗ ਗਿਆ ਤੇ ਦੂਸਰਾ ਲੜ ਲਗਾਉਣੇ ਆ। ਆਪਾਂ ਵੀਡੀਓ ਕੋਈ ਤੇਜ਼ ਨਹੀਂ ਕਰੀ ਹੈਗੀ, ਕੋਈ ਆਪਾਂ ਇਹਦੇ ਵਿੱਚ ਕੱਟ ਨਹੀਂ ਪਾਏ ਹੈਗੇ, ਜਿਵੇਂ ਵੀਡੀਓ ਆਪਾਂ ਉਵੇਂ ਹੀ ਦਿਖਾਵਾਂਗੇ। ਤੇ ਦੂਸਰਾ ਲੜ ਵੀ ਆਪਾਂ ਪਿੱਛੋਂ ਨੱਪ ਕੇ ਤੇ ਜਿਹੜਾ ਆਪਣਾ ਸਿਰ ਢੱਕਣ ਵਾਲਾ ਲੜ ਹੁੰਦਾ ਉਹਦੇ ਉੱਤੋਂ ਦੀ ਲਿਆਉਣਾ ਗਾ। ਤੇ ਲੜ ਨੂੰ ਉੱਪਰੋਂ ਵੀ ਨੱਪਣਾ ਤੇ ਥੱਲੋਂ ਵੀ ਖਿੱਚ ਕੇ ਜਿਹੜਾ ਲੜ ਸਾਫ਼ ਕਰ ਲੈਣਾ ਗਾ। ਤੇ ਆਪਾਂ ਜਿਹੜੇ ਇੱਧਰੋਂ ਪੱਲੇ ਹੁੰਦੇ ਆ, ਅੰਦਰਲਾ ਤੇ ਬਾਹਰਲਾ ਦੋਨੇ ਪੱਲੇ ਖੋਲ੍ਹ ਕੇ ਫੇਰ ਵੱਟ ਪਾਉਣੇ ਆ। ਇਹਦੇ ਨਾਲ ਆਪਣੇ ਵੱਟ ਵੀ ਜ਼ਿਆਦਾ ਪੈ ਜਾਂਦੇ ਆ, ਬਰੀਕ ਪੈਂਦੇ ਆ ਤੇ ਪੱਗ ਵੀ ਜ਼ਿਆਦਾ ਸੋਹਣੀ ਲੱਗਦੀ ਆ, ਫਲਾਵਟ ਦੇ ਵਿੱਚ ਆ ਜਾਂਦੀ ਆ। ਦੇਖੋ ਤੇ ਉੱਤੋਂ 2-3 ਉਂਗਲਾਂ ਥਾਂ ਛੱਡਿਆ ਆਪਾਂ ਨੇ ਤੇ ਵੱਟ ਪਾਉਣੇ ਸ਼ੁਰੂ ਕਰ ਦਾਂਗੇ। ਆਹ ਦੇਖੋ ਹੌਲੀ ਹੌਲੀ ਆਪਾਂ ਕੋਈ ਵੀਡੀਓ ਤੇਜ਼ ਨਹੀਂ ਕਰੀ, ਕੋਈ ਆਪਾਂ ਕੱਟ ਨਹੀਂ ਪਾਇਆ ਤੇ ਇਸੇ ਤਰ੍ਹਾਂ ਹੀ ਦੇਖਿਓ, ਤੁਸੀਂ ਵੀ ਬੰਨ੍ਹ ਸਕਦੇ ਹੋ। ਆਪਾਂ ਨੂੰ ਸਬਸਕ੍ਰਾਈਬ ਕਰਕੇ ਰੱਖੋ, ਆਪਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਆਂ ਲਿਆਉਂਦੇ ਰਹਾਂਗੇ। ਤੇ ਆਪਣਾ ਇੰਸਟਾਗ੍ਰਾਮ ਦੇ ਉੱਤੇ ਤਾਂ ਆਪਾਂ ਡੇਲੀ ਵੀਡੀਓਜ਼ ਹੀ ਪਾਉਣੇ ਆ, Husan7215 ID ਆਪਣੀ, ਉਹਨੂੰ ਵੀ ਫੋਲੋ ਕਰ ਲਓ, ਆਪਾਂ ਉਹਦੇ ਉੱਤੇ ਡੇਲੀ ਵੀਡੀਓਜ਼ ਪਾਉਣੇ ਆ ਪੱਗ ਨਾਲ ਰਿਲੇਟਡ। ਦੇਖੋ ਜੀ ਦੂਸਰਾ ਲੜ ਪਿੱਛੋਂ ਵੀ ਆਪਾਂ ਇਸੇ ਤਰ੍ਹਾਂ ਹੀ ਖੋਲ੍ਹਣਾ ਲੜ। ਦੇਖੋ ਲਓ ਜੀ ਦੂਸਰਾ ਲੜ ਵੀ ਲੱਗ ਗਿਆ ਆਪਣਾ ਤੇ ਤੀਸਰਾ ਲੜ ਵੀ ਲਗਾਉਣੇ ਆ, ਇਸੇ ਤਰ੍ਹਾਂ ਹੀ ਲਗਾਵਾਂਗੇ ਸੇਮ, ਪਿੱਛੋਂ ਪਿੰਚ ਕਰਕੇ ਲਿਆਵਾਂਗੇ ਲੜ ਨੂੰ। ਲਓ ਜੀ ਹੁਣ ਤੀਜੇ ਲੜ ਦੀ ਵਾਰੀ ਆ ਗਈ ਆ। ਚੈਨਲ ਨੂੰ ਜਿਹਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਵਾਲਾ ਕੰਮ ਕਰ ਦਿਓ ਤੇ ਬੈਲ ਆਈਕਨ 'ਤੇ ਕਲਿੱਕ ਕਰਕੇ ਰੱਖੋ ਤਾਂ ਕਿ ਹੋਰ ਵੀਡੀਓਜ਼ ਦੇ ਲਈ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਜੇ ਕੋਈ ਹੋਰ ਵੀਡੀਓ ਚਾਹੁੰਦਾ ਆਪਦੀ ਕਮੈਂਟ ਕਰਦੇ, ਆਪਾਂ ਉਸ ਤਰ੍ਹਾਂ ਦੀ ਪੱਗ ਦੀ ਵੀਡੀਓ ਬਣਾ ਕੇ ਜਲਦੀ ਤੋਂ ਜਲਦੀ ਪੋਸਟ ਕਰ ਦਾਂਗੇ ਜਿੰਨਾ ਹੋ ਸਕਿਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪੱਗ ਕਿਵੇਂ ਲੱਗਦੀ ਆ। ਲਓ ਜੀ ਅੰਦਰਲਾ ਬਾਹਰਲਾ ਪੱਲਾ ਦੋਨੇ ਖੋਲ੍ਹ ਲਏ, ਉਸੇ ਤਰ੍ਹਾਂ ਉੱਤੋਂ 3 ਕੁ ਉਂਗਲਾਂ ਦਾ ਥਾਂ ਛੱਡਿਆ ਤੇ ਆਪਾਂ ਵੱਟ ਪਾਉਣੀ ਸ਼ੁਰੂ ਕਰ ਦਾਂਗੇ। ਲਓ ਜੀ ਦੇਖੋ ਸ਼ੇਪ ਬਹੁਤ ਜ਼ਬਰਦਸਤ ਬਣਨ ਵਾਲੀ ਅਖੀਰ 'ਤੇ ਜਾ ਕੇ ਦੇਖਿਓ ਤੁਸੀਂ। ਅਤੇ ਪੱਗ ਨੂੰ ਪਿਆਰ ਕਰਨ ਵਾਲੇ ਕਮੈਂਟਾਂ ਦੇ ਵਿੱਚ ਇੱਕ ਰੈੱਡ ਹਾਰਟ ਜ਼ਰੂਰ ਕਮੈਂਟ ਕਰਿਓ। ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਚੰਗੀਆਂ ਚੀਜ਼ਾਂ ਨੂੰ। ਲਓ ਜੀ, ਇਹ ਆਪਣਾ ਤੀਸਰਾ ਲੜ ਸੀ ਅਤੇ ਦੇਖੋ ਤੀਸਰਾ ਲੜ ਵੀ ਆਪਣਾ ਲੱਗ ਗਿਆ। ਹੱਦ ਆਪਾਂ ਨੂੰ 7.5 8 ਕੁ ਮਿੰਟ ਹੱਦ ਲੱਗਣਗੇ ਪੱਗ ਦੇ ਵਿੱਚ, ਕਿਉਂਕਿ ਆਪਾਂ ਵਿੱਚ ਥੋੜ੍ਹਾ ਜਿਹਾ ਆਪ ਸੈਟਿੰਗ ਕਰ ਲੈਂਦੇ ਹਾਂ ਅਤੇ ਉਹਦੇ ਨਾਲ ਥੋੜ੍ਹੇ ਜਿਹੇ ਮਿੰਟਾਂ ਦੀ ਵੀਡੀਓ ਵੱਧ ਬਣੀ ਆ। ਅਤੇ ਵੈਸੇ ਆਪਾਂ ਨੂੰ ਹੱਦ ਚਲੋ 10 9 ਮਿੰਟਾਂ ਦੀ ਵੀਡੀਓ ਆ ਇਹ, ਆਪਾਂ ਤੁਹਾਨੂੰ ਕਹਿਣੇ ਵੀ 10 ਮਿੰਟਾਂ ਦੇ ਵਿੱਚ ਆਪਾਂ ਪੂਰੇ ਵਧੀਆ ਸੈਟਿੰਗ ਕਰਕੇ ਪੱਗ ਦੀ ਰੈਡੀ ਹੋ ਸਕਦੇ ਹਾਂ। ਲਓ ਜੀ, ਇਹ ਆਪਣਾ ਆ ਗਿਆ ਚੌਥਾ ਲੜ। ਅਤੇ ਜੇ ਬੇਸ ਦੀ ਵੀਡੀਓ ਚਾਹੁੰਦੇ ਹੋ, ਆਪਣੀ ਪਹਿਲਾਂ ਵੀ ਪਾਈ ਹੋਈ ਹੈ ਚੈਨਲ 'ਤੇ, ਅਤੇ ਹੋਰ ਚਾਹੁੰਦੇ ਹੋ ਦੁਬਾਰੇ ਵੀ ਆਪਾਂ ਅਪਲੋਡ ਕਰ ਦੇਵਾਂਗੇ ਵੀ ਬੇਸ ਦੇ ਨਾਲ ਆਪਾਂ ਨੂੰ ਪੱਗ 'ਤੇ ਬੰਨ੍ਹਣ 'ਤੇ ਕਿੰਨਾ ਟਾਈਮ ਲੱਗਦਾ, ਕਿਉਂਕਿ 2-3 ਮਿੰਟਾਂ ਦੇ ਵਿੱਚ ਆਪਣਾ ਬੇਸ ਬੰਨ੍ਹਿਆ ਜਾਂਦਾ ਪੂਰਾ ਰੈਡੀ। ਅਤੇ ਆਪਣੇ 9 ਕੁ ਮਿੰਟਾਂ ਦੇ ਵਿੱਚ ਪੱਗ ਲਾ ਲਓ, 12 ਕੁ ਮਿੰਟਾਂ ਦੇ ਵਿੱਚ ਪੂਰੀ ਪੱਗ ਰੈਡੀ ਹੋ ਜਾਂਦੀ ਆ। ਦੇਖੋ ਜੀ, ਚੌਥਾ ਲੜ ਆਪਣਾ ਉਸੇ ਤਰ੍ਹਾਂ ਦੋਨੇ ਪੱਲਿਆਂ ਤੋਂ, ਆਹ ਦੇਖੋ ਦੂਸਰਾ ਪੱਲਾ ਸ਼ੁਰੂ ਹੋ ਗਿਆ ਅਤੇ ਪਿੰਚ ਕਰਕੇ ਵਟ ਪਾ ਦੇਣੀ ਆ। ਲਓ ਜੀ, ਇਸ ਤਰ੍ਹਾਂ ਰੱਖ ਕੇ ਨਾ ਫਿਰ ਆਪਾਂ ਇੱਕ ਵਾਰ ਲੜ ਟਿਕ ਜਾਂਦਾ, ਫਿਰ ਪਿੱਛੋਂ ਲੜ ਖੋਲ੍ਹਣੇ ਸ਼ੁਰੂ ਕਰਦੇ ਹਾਂ। ਦੇਖੋ ਜਿਹੜੇ ਲੜ ਆਪਣੇ ਮਾੜੇ ਜਿਹੇ ਹਲਕੇ ਲੱਗਦੇ ਜਾਂ ਆਪਾਂ ਨੂੰ ਐਂ ਲੱਗਦਾ ਵਟ ਘੱਟ ਪਏ ਹੈਗੇ, ਤਾਂ ਆਪਾਂ ਬਾਅਦ ਦੇ ਵਿੱਚ ਜਦੋਂ ਲੜ ਆਪਣੇ ਲੱਗ ਗਏ ਆ, ਆਪਾਂ ਨਾਲ ਨਾਲ ਵੀ ਲਾ ਸਕਦੇ ਹੁੰਦੇ ਹਾਂ, ਨਹੀਂ ਆਪਾਂ ਅਖੀਰ ਦੇ ਵਿੱਚ ਸੂਈ ਦੇ ਨਾਲ ਜਾਂ ਕੋਈ ਵੀ ਆਪਣੇ ਕੋਲ ਹੁੰਦੀ ਆ ਬਰੀਕ ਚੀਜ਼, ਤਾਂ ਆਪਾਂ ਉਹਦੇ ਨਾਲ ਵਟ ਪਾ ਲਾਂਗੇ ਅਤੇ ਜਿਹੜੀ ਪੱਗ ਦੀ ਬਣਾਵਟ ਹੁੰਦੀ ਉਹ ਵੀ ਸੋਹਣੀ ਲੱਗਣ ਲੱਗ ਜਾਂਦੀ ਉਹਦੇ ਨਾਲ। ਤੁਹਾਨੂੰ ਦਿਖਾਉਣੇ ਆ ਪਾ ਕੇ। ਅਤੇ ਚੌਥਾ ਲੜ ਵੀ ਲੱਗ ਗਿਆ, ਲਓ ਚਾਰ ਲੜ ਲੱਗ ਗਿਆ, ਪੰਜਵੇਂ ਲੜ ਦੀ ਤਿਆਰੀ ਆ। ਦੇਖੋ ਪਿੱਛੋਂ ਇਸ ਤਰ੍ਹਾਂ ਮੋੜਨਾ ਹੁੰਦਾ, ਇਹ ਆ ਦੇਖੋ ਇਸ ਤਰ੍ਹਾਂ ਮੋੜ ਕੇ ਲੜ ਨੂੰ ਉੱਪਰਲਾ ਜਿਹੜਾ ਦੂਸਰੇ ਲੜ ਹੁੰਦੇ ਨਾ ਆਪਣੇ, ਉਹ ਤੋਂ ਬਸ ਉਂਗਲ ਕੁ ਨੀਵੀਂ ਰੱਖਣਾ ਹੁੰਦਾ, ਜ਼ਿਆਦਾ ਵੀ ਨਹੀਂ। ਅਤੇ ਕਿਉਂਕਿ ਜ਼ਿਆਦਾ ਨੀਵੇਂ ਹੋਣ ਨਾਲ ਲੜ ਬਾਹਲੇ ਥੱਲੇ ਨੂੰ ਖਿਸਕਣ ਲੱਗ ਜਾਂਦੇ ਆ ਅਤੇ ਸ਼ੇਪ 'ਚ ਫਰਕ ਪੈ ਜਾਂਦਾ ਗਾ। ਦੇਖੋ ਸ਼ੇਪ ਆਪਣੀ ਦੋਨਾਂ ਪਾਸੇ ਪੂਰੀ ਵਧੀਆ ਬਣ ਰਹੀ ਹੈ, ਇੱਕੋ ਸ਼ੇਪ ਆ। ਅਤੇ ਹੁਣ ਆਪਾਂ ਆਹ ਲੜ ਲਾਉਣੇ ਆ। ਅਤੇ ਸੱਚ ਹਾਂ, ਪੱਗ ਦੀ ਲੈਂਥ ਆ ਜਿਹੜੀ 7.25 ਮੀਟਰ ਦੀ ਪੱਗ ਆ, ਇਹ ਕੋਈ ਛੋਟੀ ਪੱਗ ਨਹੀਂ ਹੈਗੀ। ਬੰਦਾ ਕਹਿੰਦੇ ਛੋਟੀ ਪੱਗ ਬੰਨੀ ਆ ਤਾਂ ਛੇਤੀ ਬੰਨੀ ਗਈ, 7.25 ਮੀਟਰ ਦੀ ਪੱਗ ਆ। ਅਤੇ ਕੱਪੜਾ ਵੀ ਹੈਗਾ ਇਹ ਫੁੱਲ ਵੈਲ ਦਾ। ਪੱਗ ਥੋੜ੍ਹੀ ਮੇਰੀ ਪੁਰਾਣੀ ਹੋ ਚੁੱਕੀ ਹੈ ਇਹ, ਤਾਂ ਹੀ ਥੋੜ੍ਹਾ ਜਿਹਾ ਕੱਪੜੇ 'ਚ ਫਰਕ ਹੈਗਾ ਅਤੇ ਥੋੜ੍ਹੀ ਪਾਟੀ ਵੀ ਆ ਵਿੱਚੋਂ ਪੱਗ। ਅਤੇ ਊਂ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਇਹ ਲੜ ਆਪਣਾ ਲੱਗ ਗਿਆ। ਇਸ ਤੋਂ ਬਾਅਦ ਆਪਾਂ ਚਲੋ ਹੁਣ ਪੈੱਨ ਨਾਲ ਵੱਟ ਸੈੱਟ ਕਰ ਲਾਂਗੇ, ਜਿਹੜੇ ਆਪਣੇ ਵਲ ਨੇਗੇ ਉਹ ਥੋੜ੍ਹੇ ਥੋੜ੍ਹੇ ਬਰੀਕ ਹੋਰ ਕਰ ਲਾਂਗੇ ਅਤੇ ਜਿਹੜੇ ਉੱਠੇ ਜਿਹੇ ਪਏ ਆ, ਜਿਵੇਂ ਆਹ ਚੀਜ਼ ਇੱਥੋਂ ਉੱਠੀ ਪਈ ਇਹ ਸਾਰੀ ਸੈੱਟ ਕਰ ਲਾਂਗੇ। ਲਓ ਜੀ, ਹੁਣ ਆਪਾਂ ਵਲ ਸੈੱਟ ਕਰੀ ਜਾਂਦੇ ਹਾਂ। ਦੇਖੋ ਸੂਈ ਆਪਣੇ ਕੋਲ ਬਰੀਕ ਆ, ਜੇ ਕਿਸੇ ਵੀਰ ਤੋਂ ਸੂਈ ਨਾਲ ਵਟ ਨਹੀਂ ਨਾ ਪੈਂਦੇ, ਜਿਨ੍ਹਾਂ ਨੂੰ ਐਂ ਹੁੰਦਾ ਵੀ ਪੱਗ ਪਾਟ ਜਾਂਦੀ ਹੈ ਜਾਂ ਖਰਾਬ ਹੋ ਜਾਂਦੀ ਆ, ਆਪਾਂ ਉਹਨਾਂ ਲਈ ਵੀ ਟ੍ਰਿਕ ਲਿਆ ਦਾਂਗੇ। ਤੁਸੀਂ ਕਮੈਂਟ ਕਰ ਦਿਆ ਕਰੋ ਬਸ ਜਿਹੜੀ ਚੀਜ਼ ਚਾਹੀਦੀ ਆ ਤੁਹਾਨੂੰ। ਦੇਖੋ, ਸੂਈ ਨੂੰ ਆਪਾਂ ਪੂਰਾ ਟੇਢਾ ਨਹੀਂ ਮਾਰਨਾ ਹੁੰਦਾ, ਬਸ ਥੋੜ੍ਹਾ ਟੇਢੀ ਕਰ, ਆਹ ਸਿੱਧੀ ਨਹੀਂ ਮਾਰਨੀ ਹੁੰਦੀ, ਥੋੜ੍ਹੀ ਟੇਢੀ ਕਰਕੇ ਤਿਰਸਵੀਂ ਫੇਰ ਮਾਰੀ ਦੀ ਹੁੰਦੀ ਆ। ਦੇਖੋ, ਪੈ ਗਈ ਨਾ ਵਟ। ਆਪਾਂ ਜ਼ਿਆਦਾ ਉਹ ਨਹੀਂ ਕਰਦੇ ਹੈਗੇ, ਵਟ ਵੀ ਸਿੰਪਲ ਹੀ ਪਾਉਣੇ ਆਪਾਂ। ਅਤੇ ਤੁਸੀਂ ਲੁੱਕ ਚੈੱਕ ਕਰਿਓ ਲਾਸਟ ਸ਼ੇਪ ਪੱਗ ਦੀ। ਦੇਖੋ, ਪੈ ਗਏ ਨਾ ਵਟ ਪੂਰੇ ਵਧੀਆ। ਇੱਦਾਂ ਦੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ ਅਤੇ ਬੈਲ ਆਈਕਨ 'ਤੇ ਕਲਿੱਕ ਕਰ ਦਿਓ, ਨਾਲ ਹੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਲਓ ਜੀ, ਵੱਟ ਪੈ ਗਏ, ਸ਼ੇਪ ਚੈੱਕ ਕਰੋ। ਹੁਣ ਅਖੀਰਲਾ ਲੜ ਆਪਾਂ ਲਾਵਾਂਗੇ। ਆਪਣਾ ਲੜ ਥੋੜ੍ਹਾ ਜਿਹਾ ਵੱਡਾ ਰਹਿ ਚੁੱਕਿਆ ਹੈਗਾ। ਚਲੋ ਆਪਾਂ ਥੋੜ੍ਹਾ ਜਿਹਾ ਲੜ ਆ ਜਿਹੜਾ ਤੁਹਾਨੂੰ ਐਂ ਲਾ ਕੇ ਦਿਖਾ ਦਾਂਗੇ ਵੱਡਾ ਲੜ ਹੀ, ਕਿਉਂਕਿ ਵੱਡਾ free style pagg ਹੁੰਦੀ ਜਿਹੜੀ, ਉਹ 'ਚ ਵੱਡਾ ਲੜ ਸੋਹਣਾ ਲੱਗਦਾ ਹੈਗਾ, ਕੋਈ ਚੱਕਰ ਨਹੀਂ ਹੁੰਦਾ। ਜ਼ਿਆਦਾਤਰ ਪੇਚਾਂ ਵਾਲੀ ਲੜ ਦੇ ਵਿੱਚ, ਕਿਉਂਕਿ ਆਪਾਂ ਕਲੰਗੀ ਲੜ ਲਾਉਣਾ ਹੁੰਦਾ, ਉਹ 'ਚ ਥੋੜ੍ਹਾ ਜਿਹਾ ਔਖਾ ਕਰਦਾ। ਆਹ ਦੇਖੋ, ਇਹ ਵੀਡੀਓਜ਼ ਥੋੜ੍ਹੀ ਮੈਂ, ਦੇਖੋ ਤੁਸੀਂ ਲੜ ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਦੇਖੋ, ਲੜ ਪੂਰਾ ਖੋਲ੍ਹ ਕੇ ਨਾ ਉੱਪਰੋਂ ਥੱਲੋਂ ਅਤੇ ਐਂ ਖੋਲ੍ਹ ਕੇ ਬਾਅਦ ਜਿਹੜੀ ਕੰਨੀ ਦਿਖਣ ਲੱਗ ਗਈ, ਜੇ ਦਿਖਣ ਲੱਗ ਜਾਂਦੇ ਤਾਂ ਇਸ ਨੂੰ ਥੋੜ੍ਹਾ ਜਿਹਾ ਉੱਪਰੋਂ ਲੜ ਚੱਕ ਕੇ, ਆਹ ਦੇਖੋ, ਜਿੱਥੋਂ ਕਾਸ ਪੈਂਦਾ ਵਧੀਆ ਅੰਦਰ ਨੂੰ ਮੋੜ ਕੇ ਐਂ ਰੱਖ ਲੈਣਾ, ਠੀਕ ਹੈ। ਲਓ ਜੀ, ਵਟ ਇਹਦੇ ਨਾਲ ਅੰਦਰ ਲੁਕ ਜੂ ਅਤੇ ਬਾਅਦ 'ਚੋਂ ਹਲਕੇ ਹਲਕੇ ਥੱਲੋਂ ਉੱਪਰ ਨੂੰ ਜਾਂਦੇ ਜਾਓ ਅਤੇ ਵਟ ਪਾਉਂਦੇ ਜਾਓ। ਉੱਪਰੋਂ ਬਾਅਦ ਵਿੱਚ ਜਿਹੜਾ ਮੋਟਾ ਰਹਿ ਜਾਂਦਾ ਲੜ, ਉਹਨੂੰ ਵਿੱਚ ਦੀ ਹੱਥ ਪਾ ਕੇ ਇਸ ਤਰ੍ਹਾਂ ਦੇਖੋ ਤੁਸੀਂ ਐਂ ਕਰਨਾ ਗਾ, ਇਹਦੇ ਨਾਲ ਤੁਹਾਡੇ ਵਟ ਵਧੀਆ ਪੈ ਜਾਣਗੇ। ਲਓ ਜੀ, ਬਣ ਗਈ ਗੱਲ ਪੱਗ ਦੀ ਪੂਰੀ। ਸ਼ੇਪ ਚੈੱਕ ਕਰਿਓ ਤੁਸੀਂ ਹੁਣ ਐਂਡ 'ਤੇ ਜਾ ਕੇ, ਪੂਰੀ ਘੈਂਟ ਸ਼ੇਪ ਬਣ ਗਈ ਆ। ਲਓ ਜੀ, ਨਾ ਸ਼ੇਪ ਨੂੰ ਦੇਖ ਕੇ ਕਮੈਂਟ ਤਾਂ ਤੁਸੀਂ ਜ਼ਰੂਰ ਕਰਨਾ ਗਾ, ਤੁਹਾਨੂੰ ਪਤਾ ਹੈਗਾ ਕਮੈਂਟ ਕਰੇ ਬਿਨਾਂ ਜਾਣਾ ਨਹੀਂ ਕਿਸੇ ਨੇ। ਅਤੇ ਆਪਦੇ ਨਾਲ ਦੇ ਯਾਰਾਂ ਦੋਸਤਾਂ ਨੂੰ, ਜਿਹੜਾ ਪੱਗ ਬੰਨ੍ਹਣ 'ਤੇ ਵੀ ਜ਼ਿਆਦਾ ਟਾਈਮ ਲਾਉਂਦਾ ਨਾ, ਉਹਨੂੰ ਸ਼ੇਅਰ ਕਰ ਦਿਓ। ਜਿਹੜਾ ਕਹਿੰਦਾ ਮੈਥੋਂ ਇੰਨਾ ਟਾਈਮ ਲੱਗ ਜਾਂਦਾ ਪੱਗ 'ਤੇ, ਉਹਨੂੰ ਸ਼ੇਅਰ ਕਰ ਦਿਓ, ਕਹਿ ਲੈ ਵੀ ਮਿੱਤਰਾ ਇੰਨੇ ਟਾਈਮ 'ਚ ਵੀ ਪੱਗ ਬੰਨ੍ਹੀ ਜਾਂਦੀ ਆ। ਜਿਹੜਾ ਵੱਡਾ ਲੜ ਸੀ ਆਪਾਂ ਅੱਗੇ ਤੋਂ ਪਿੱਛੋਂ ਤੱਕ ਲੈ ਗਏ, ਪਿੱਛਿਓਂ ਅੱਗੇ ਨੂੰ ਫੇਰ ਲਿਆ। ਆਹ ਦੇਖੋ, ਇਹਦੇ ਨਾਲ ਲੜ ਆਪਣਾ ਪੂਰਾ ਹੋ ਜਾਂਦਾ, ਇੱਕ ਥਾਂ 'ਤੇ ਨਹੀਂ ਇਕੱਠਾ ਹੁੰਦਾ ਜ਼ਿਆਦਾ। ਦੇਖੋ, ਸ਼ੇਪ ਚੈੱਕ ਕਰੋ ਅਤੇ ਹੁਣ ਆਪਾਂ ਸਿਰ ਢੱਕਦੇ ਹਾਂ। ਲਓ ਜੀ, ਸਿਰ ਆਪਣਾ ਸਾਰਾ ਢੱਕ ਲਾਂਗੇ। ਅਤੇ ਜਿਹਨੂੰ ਇਹ ਵੀਡੀਓ ਮੇਰੀ ਚੰਗੀ ਲੱਗੀ ਨਾ, ਸ਼ੇਅਰ ਅਤੇ ਕਮੈਂਟ ਵਾਲਾ ਕੰਮ ਨਾ ਕਰੇ ਛੱਡਿਓ ਨਾ, ਠੀਕ ਹੈ, ਜ਼ਰੂਰ ਕਰਨਾ ਹੈ ਕੰਮ। ਅਤੇ ਆਪਾਂ ਹੋਰ ਇੱਦਾਂ ਦੀਆਂ ਵੀਡੀਓਜ਼ ਲਿਆਉਂਦੇ ਰਹਾਂਗੇ ਅਤੇ ਆਪਦੇ ਯਾਰਾਂ ਦੋਸਤਾਂ ਨੂੰ ਤੁਸੀਂ ਕਰ ਦਿਓ ਸ਼ੇਅਰ। ਲਓ ਜੀ, ਸ਼ੇਪ ਚੈੱਕ ਕਰੋ ਹੁਣ। ਅਤੇ ਵੀਡੀਓ ਚੰਗੀ ਲੱਗੀ ਕਮੈਂਟਾਂ ਦੇ ਵਿੱਚ ਤੁਸੀਂ ਵੀ ਦੱਸ ਕੇ ਜਾਣਾ। ਅਤੇ ਜਿਹੜੇ ਹੁਣ ਤੱਕ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਅਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਚਲੋ ਜੀ, ਠੀਕ ਹੈ।